ਖਾਲਸਾ ਆ ਗਿਆ ਜੀ, ਗੁਰਾਂ ਦਾ ਪਿਆਰਾ ਪੰਥ ਖਾਲਸਾ। ਆ ਗਿਆ ਜੀ, ਗੁਰਾਂ ਦਾ ਪਿਆਰਾ ਪੰਥ ਖਾਲਸਾ। ਆ ਗਿਆ ਜੀ, ਗੁਰਾਂ ਦਾ ਪਿਆਰਾ ਪੰਥ ਖਾਲਸਾ। ਆ ਗਿਆ ਜੀ, ਗੁਰਾਂ ਦਾ ਪਿਆਰਾ ਪੰਥ ਖਾਲਸਾ, ਪੰਥ ਖਾਲਸਾ। ਆ ਗਿਆ ਜੀ, ਗੁਰਾਂ ਦਾ ਪਿਆਰਾ ਪੰਥ ਖਾਲਸਾ ਜੀ, ਪਿਆਰਾ ਪੰਥ ਖਾਲਸਾ, ਪਿਆਰਾ ਪੰਥ ਖਾਲਸਾ ਜੀ। ਦਿੱਲੀਓਂ ਸੀਸ ਲਿਆਉਂਦੇ ਨਾ, ਦਿੱਲੀਓਂ ਸੀਸ ਲਿਆਉਂਦੇ ਨਾ, ਦਿੱਲੀਓਂ ਸੀਸ ਲਿਆਉਂਦੇ ਨਾ। ਸਿੰਘਾਂ ਦੀ ਮਸ਼ਕਰੀ ਨਾ ਹੁੰਦੀ, ਸਿੰਘਾਂ ਦੀ ਮਸ਼ਕਰੀ ਨਾ ਹੁੰਦੀ, ਸਿੰਘਾਂ ਦੀ ਮਸ਼ਕਰੀ ਨਾ ਹੁੰਦੀ, ਤੇ ਲਾਉਂਦੇ ਨਾ ਹੁੰਦੇ, ਤੇ ਲਾਉਂਦੇ ਨਾ। ਸਤਿਗੁਰ ਚੜ੍ਹਦੀਆਂ ਕਲਾ ਕਰਨ ਜੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਉਹ ਤੇਰੀ ਧੰਨ ਹੈ ਕਮਾਈ ਬਾਬਾ ਜੀਵਨ ਸਿੰਘ ਜੀ, ਤੇਰੀ ਧੰਨ ਹੈ, ਤੇਰੀ ਧੰਨ ਹੈ ਕਮਾਈ ਬਾਬਾ ਜੀਵਨ ਸਿੰਘ ਜੀ, ਤੇਰੀ ਧੰਨ ਹੈ। ਤੇਰੀ ਧੰਨ ਹੈ ਕਮਾਈ, ਤੇਰੀ ਧੰਨ ਹੈ ਕਮਾਈ ਬਾਬਾ ਜੀਵਨ ਸਿੰਘ ਜੀ, ਤੇਰੀ ਧੰਨ ਹੈ। ਉਹਦੀ ਕੁੱਖ ਦਾ ਤੂੰ ਜਾਇਆ ਸੀਸ ਦਿੱਲੀ। ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਉਂਦੇ, ਇਹ ਫੌਜ ਆਉਂਦੀ ਬਾਜਾਂ ਵਾਲੇ ਦੀ, ਇਹ ਫੌਜ ਆਉਂਦੀ ਬਾਜਾਂ ਵਾਲੇ ਦੀ।
ਬੋਲੇ ਸੋ ਨਿਹਾਲ। ਚਲੋ ਜੀ, ਚਲੋ, ਚਲੋ।
ਤੇਰੀ ਧੰਨ ਕਮਾਈ ਬਾਬਾ ਜੀਵਨ ਸਿੰਘ। ਕਰੇ ਕਬੂਲ ਬੇਨਤੀ, ਕਰੇ ਕਬੂਲ ਬੇਨਤੀ, ਕਰੇ ਕਬੂਲ ਬੇਨਤੀ, ਕਰੇ ਕਬੂਲ ਬੇਨਤੀ।
ਆ ਗਾਂਹ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਬਹੁਤ ਵਡਭਾਗੀ ਆ ਕਿ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜੋ ਨਗਰ ਕੀਰਤਨ ਆਰੰਭ ਹੋਇਆ, ਜਿਸ ਦੀ ਅਗਵਾਈ ਚਰਨ ਸਿੰਘ ਮੱਟੂ ਜੀ ਅਤੇ ਉਹਨਾਂ ਦੀ ਸਮੂਹ ਟੀਮ ਨੇ ਜਿਹੜਾ ਉਪਰਾਲਾ ਕਰਕੇ ਪੰਜਵਾਂ ਚੇਤਨਾ ਮਾਰਚ ਜਿਹੜਾ ਇਹ ਆਰੰਭ ਕੀਤਾ ਜੀ। ਇਹ ਜੀ ਸਾਡੇ ਇਲਾਕੇ ਤੋਂ ਹੁੰਦਿਆਂ ਹੋਇਆ ਮਕਬੂਲਪੁਰੇ ਤੋਂ ਇਹ ਆਪਣਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ 5 ਤਰੀਕ ਨੂੰ ਜਾ ਕੇ ਜਿਹੜਾ ਇਹ ਗੁਰਪੁਰਬ ਮਨਾਇਆ ਜਾਊਗਾ। ਅਤੇ ਮੈਂ ਆਪਣੀ ਟੀਮ, ਸਮੂਹ ਟੀਮ ਅਤੇ ਆਪਣੇ ਇਲਾਕੇ, ਸਾਰੀ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਬੜੀ ਤਨਦੇਹੀ ਦੇ ਨਾਲ ਨਿਭਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅਤੇ ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਦਿੰਦਾ ਵਾਂ ਕਿ ਨਸ਼ਿਆਂ ਤੋਂ ਜਿਹੜੇ ਮੁਕਤ ਹੋ ਕੇ ਗੁਰਸਿੱਖੀ ਨਾਲ ਜੁੜੋ ਅਤੇ ਆਉਣ ਵਾਲਾ ਜੀਵਨ ਜਿਹੜਾ ਆਪਣਾ ਅਤੇ ਆਪਣੇ ਪਰਿਵਾਰ ਦਾ ਜਿਹੜਾ ਖੁਸ਼ਹਾਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਅੱਜ ਇਹ ਇਲਾਕੇ ਨੇ, ਮਕਬੂਲਪੁਰਾ ਸਾਰੀਆਂ ਆਬਾਦੀਆਂ ਨੇ ਇਹ ਬਾਬਾ ਜੀਵਨ ਸਿੰਘ ਦਾ ਜਿਹੜਾ ਨਗਰ ਕੀਰਤਨ ਅੱਜ ਹਰਿਮੰਦਰ ਸਾਹਿਬ ਤੋਂ ਚੱਲਿਆ। ਮਹਾਰਾਜ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਗੁਰੂ ਗ੍ਰੰਥ ਮਹਾਰਾਜ ਹਜ਼ੂਰੀ ਵਿੱਚ ਇਹ ਅੱਜ ਬੜਾ ਉਤਸ਼ਾਹ ਹੈ। ਆਬਾਦੀ ਵੀ ਬਾਬਾ ਜੀਵਨ ਸਿੰਘ ਦੀ ਹੈ, ਐਸਸੀ ਲੋਕ ਜ਼ਿਆਦਾ ਰਹਿੰਦੇ ਨੇ, ਇਸ ਕਰਕੇ ਬੜਾ ਬੱਬੂ ਛੋਟਾ ਮੇਰਾ ਵੀਰ, ਸਾਡੀ ਕਮੇਟੀ, ਮੱਲੀ ਸਾਹਿਬ ਬੈਠੇ, ਬਾਬਾ ਜੀ ਬੈਠੇ ਨੇ, ਇਹਨਾਂ ਨੇ ਸਾਰੇ ਰਲ ਮਿਲ ਕੇ ਨੇ ਇਹ ਇਹਨਾਂ ਦਾ ਬਹੁਤ ਸਵਾਗਤ, ਨਿੱਘਾ ਸਵਾਗਤ ਕੀਤਾ। ਹਰ ਮਤਲਬ ਭੈਣ ਭਰਾ ਸਾਰੇ ਉਤਸ਼ਾਹ ਦੇ ਨਾਲ ਇੱਥੋਂ ਪੜਾਅ ਚੱਲਦਾ ਹੋਇਆ ਇਹ ਜਾਣਾ ਦਿੱਲੀ। ਰਾਹ ਦੇ ਵਿੱਚ ਲੰਗਰ, ਦੁੱਧ ਦਾ ਲੰਗਰ, ਹਰ ਪੜਾਅ ਦੇ ਇਹਨਾਂ ਦਾ ਸਵਾਗਤ ਹੋਣਾ ਵਾ। ਇਸ ਕਰਕੇ ਬਾਬਾ ਜੀਵਨ ਸਿੰਘ ਦੀ ਬੜੀ ਕੁਰਬਾਨੀ, ਬਹੁਤ ਦੇਣ ਹੈ ਅਤੇ ਬੜੇ ਉਤਸ਼ਾਹ ਦੇ ਨਾਲ ਇਹ ਜਿਹੜਾ ਇਹ ਦਿਨ ਅੱਜ ਜਿਹੜਾ ਮਨਾਇਆ ਜਾ ਰਿਹਾ। ਇੱਥੋਂ ਹਰਿਮੰਦਰ ਸਾਹਿਬ ਚੱਲੇ ਹੋ ਅਤੇ ਦਿੱਲੀ ਜਿਹੜਾ ਪੜਾਅ ਸਮਾਪਤੀ ਇਹਨਾਂ ਦੀ ਆ ਅਤੇ ਪੈਰ ਪੈਰ 'ਤੇ ਪਿੰਡ ਪਿੰਡ 'ਚ ਜਿਹੜਾ ਇਹ ਨਗਰ ਕੀਰਤਨ ਦਾ ਸਵਾਗਤ ਹੋਣਾ, ਕਿਤੇ ਮਤਲਬ ਸਾਰੇ ਪੰਜਾਬ 'ਚ ਲੰਘਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਡਭਾਗੇ ਹਾਂ ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਦਾ 363ਵਾਂ ਜਨਮ ਦਿਨ ਮਨਾ ਰਹੇ ਹਾਂ। ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਨੇ ਸਾਰੀ ਸ੍ਰਿਸ਼ਟੀ ਨੂੰ ਖਾਂਡੇ ਬਾਟੇ ਦਾ ਅੰਮ੍ਰਿਤ ਪਿਆ ਕੇ ਇੱਕ ਪਲੇਟਫਾਰਮ 'ਤੇ ਲਿਆਂਦਾ। ਅਸੀਂ ਸਾਰੀ ਜਥੇਬੰਦੀ ਦਾ ਧੰਨਵਾਦ ਹਾਂ, ਸਾਰਿਆਂ ਤੋਂ ਵੱਧ ਧੰਨਵਾਦੀ ਹਾਂ ਸਰਦਾਰ ਅਮਰਜੀਤ ਸਿੰਘ ਬੱਬੂ ਦੇ, ਬਲਬੀਰ ਸਿੰਘ ਮੀਰਾਕੋਟ ਦੇ, ਜਥੇਦਾਰ ਅਮਰੀਕ ਸਿੰਘ ਮੱਲੀ ਦੇ, ਜਿਨ੍ਹਾਂ ਨੇ ਸਾਰਿਆਂ ਨੇ ਉਪਰਾਲਾ ਕਰਕੇ ਜਦੋਂ ਪਤਾ ਲੱਗਾ ਕਿ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਦਿੱਲੀ ਜਾ ਰਿਹਾ ਵਾ, ਤੇ ਸਾਰਿਆਂ ਉਪਰਾਲਾ ਕੀਤਾ ਕਿ ਗੁਰੂ ਮਹਾਰਾਜ ਦੇ ਦੀ ਉਸਤਤ ਕੀਤੀ ਜਾਵੇ। ਤੇ ਇੱਥੇ ਆ ਗੁਰੂ ਮਹਾਰਾਜ ਦਾ ਪੰਜ ਪਿਆਰਿਆਂ ਦਾ ਪੜਾਅ ਦੀ ਅਗਵਾਈ 'ਚ ਜਿਹੜਾ ਨਗਰ ਕੀਰਤਨ ਜਾ ਰਿਹਾ, ਪੜਾਅ ਨੂੰ ਇੱਥੇ ਰੋਕਿਆ ਜਾਵੇ। ਅਸੀਂ ਸਾਰੇ ਸੰਗਤ, ਸਾਰੀ ਜਥੇਬੰਦੀ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਜਿਹੜਾ ਇਹ ਉਪਰਾਲਾ ਕਰਦੇ ਆ ਤੇ ਹਰ ਸਾਲ ਗੁਰੂ ਮਹਾਰਾਜ ਦਾ ਨਗਰ ਕੀਰਤਨ ਖੜਦੇ ਆ। ਇੰਨੀਆਂ ਹੀ ਬੇਨਤੀਆਂ ਨਾਲ ਮੈਂ ਸ਼ਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਨਗਰ ਕੀਰਤਨ ਨਿਕਲਿਆ ਉਹਦੇ ਬਾਰੇ ਦੱਸੋ ਜੀ।
ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਇਹ ਧੰਨ ਧੰਨ ਬਾਬਾ ਜੀਵਨ ਸਿੰਘ ਸ਼ਹੀਦ ਉਹਨਾਂ ਦੇ ਪ੍ਰਥਾਏ ਇਹ ਨਗਰ ਕੀਰਤਨ ਇੱਥੋਂ ਦਿੱਲੀ ਤੱਕ ਚੱਲੇਗਾ ਅਤੇ ਹਰ ਸ਼ਹਿਰ ਦੇ ਹਰ ਨਗਰ 'ਚ ਪੜਾਅ ਲੱਗਣੇ, ਜਿੱਥੇ ਲੰਗਰ ਲੱਗਣਗੇ ਅਤੇ ਸੰਗਤਾਂ ਦੀ ਪੰਜਾਂ ਪਿਆਰਿਆਂ ਦੀ ਸੇਵਾ ਕੀਤੀ ਜਾਏਗੀ। ਸੋ ਅੰਮ੍ਰਿਤਸਰ ਤੋਂ ਸੇਵਾ ਜਿਹੜਾ ਇਹ ਸਾਡੇ ਬੱਬੂ ਭਾਜੀ ਨਾਲ ਮਿਲੀ ਸੀਗੀ ਅਤੇ ਇੱਥੇ ਪਹਿਲਾ ਪੜਾਅ ਆ, ਅਗਾਂਹ ਇਹ ਚੱਲਦਾ ਦਿੱਲੀ ਪਹੁੰਚੇਗਾ ਅਤੇ ਸਮਾਪਤ ਦਿੱਲੀ ਹੈ ਸਾਰਾ।
ਕਿੰਨੇ ਦਿਨ ਤੋਂ ਬਾਬਾ ਜੀ ਇਹ ਸਮਾਗਮ ਹੋਇਆ?
ਇਹ 5 ਦਿਨ ਲੱਗਦੇ ਨੇ। ਹਾਂ, 5 ਦਿਨ ਸਮਾਗਮ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ, ਇੰਨੀ ਪਰ ਗਰਮੀ ਦੇ ਵਿੱਚ ਵੀ ਇੰਨੀ ਸੰਗਤ ਹੈ ਅਤੇ ਸੇਵਾਦਾਰ ਵੀ ਬੜੇ ਚੜ੍ਹਦੀ ਕਲਾ 'ਚ ਨੇ ਸਾਰੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤਾਂ ਦੇ ਦਰਸ਼ਨ ਕਰਕੇ ਅੱਜ ਬਹੁਤ ਖੁਸ਼ੀ ਹੋਈ ਆ। ਬਾਬਾ ਜੀਵਨ ਸਿੰਘ ਜੀ ਦੇ ਜਨਮ ਦੀ, ਬਾਬਾ ਜੀਵਨ ਸਿੰਘ ਦੇ ਜਨਮ ਦੀ ਅੱਜ ਜੋ ਸੰਗਤਾਂ ਨੇ ਖੁਸ਼ੀ ਮਨਾਈ ਆ। ਇਸੇ ਤਰ੍ਹਾਂ ਹੀ ਸਾਡਾ ਇਲਾਕਾ ਜਿਹੜਾ ਸਾਰਾ ਹੀ ਬੜੇ ਸਤਿਕਾਰਯੋਗ ਦੇ ਨਾਲ ਸਾਰੇ ਆਪਾਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਜਿਹੜਾ ਵੀ ਕੋਈ ਪ੍ਰੋਗਰਾਮ ਆਉਂਦਾ ਵਾ, ਬਾਬਾ ਜੀਵਨ ਸਿੰਘ ਦਾ ਹੋਵੇ, ਬਾਬਾ ਸੰਗਤ ਸਿੰਘ ਜੀ ਦਾ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦਾ ਹੋਵੇ, ਗੁਰੂ ਨਾਨਕ ਦੇਵ ਜੀ ਦਾ ਹੋਵੇ, ਜਿੰਨੇ ਵੀ ਸਾਡੇ ਸਿੱਖਾਂ ਦੇ ਗੁਰੂ ਨੇ, ਸਾਰੇ ਹੀ ਰਲ ਕੇ ਰਲ ਮਿਲ ਕੇ ਮਨਾਉਂਦੇ ਆ। ਮੈਂ ਅੱਜ ਆਪਣੇ ਬੱਬੂ ਸਾਡੇ ਸਰਕਲ ਪ੍ਰਧਾਨ ਨੇ ਅਕਾਲੀ ਦਲ ਦੇ, ਇਹਨਾਂ ਨਾਲ ਅੱਜ ਜਿਹੜਾ ਸਾਨੂੰ ਅੱਜ ਦਰਸ਼ਨ ਕਰਾਏ ਆ, ਮੈਂ ਬਹੁਤ ਖੁਸ਼ ਹਾਂ ਅਤੇ ਮੈਂ ਬਹੁਤ ਹੀ ਸੰਗਤਾਂ ਨੂੰ ਇਹ ਪ੍ਰੇਰਣਾ ਹੀ ਕਰਦੇ ਆ। ਜੱਸ ਜੀ ਬੈਠੇ ਆ, ਪਵਿੱਤਰ ਜੀ ਬੈਠੇ ਆ, ਪ੍ਰਧਾਨ ਜੀ ਆ ਸਾਡੇ ਆ ਆਪਣੇ ਬਿੱਲਾ ਜੀ, ਜਿਨ੍ਹਾਂ ਨੇ ਇੱਥੇ ਬਹੁਤ ਇਹਨਾਂ ਦਾ ਯੋਗਦਾਨ ਆ ਸੰਗਤਾਂ ਦੇ ਵਿੱਚ, ਇਹਨਾਂ ਦਾ ਸੰਗਤਾਂ ਦਾ ਪ੍ਰਭਾਵ ਆ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਬੁਲਾਉਣਾ ਆ। ਆਪ ਸਾਰਿਆਂ ਨੇ ਸਤਿਕਾਰਯੋਗ ਦੇ ਨਾਲ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।